ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਧੰਨ ਵਾਹਿਗੁਰੂ ਸਾਹਿਬ ਜੀਓ। ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ। ਤਵ ਚਰਨਨ ਮਨ ਰਹੈ ਹਮਾਰਾ, ਅਪਨਾ ਜਾਨ ਕਰੋ ਪ੍ਰਤਿਪਾਰਾ। ਜੁਗੋ ਜੁਗ ਅਟਲ ਪਰਮਪਿਤਾ ਪਰਮੇਸ਼ਵਰ, ਚੰਵਰ ਛਤਰ ਤਖਤ ਦੇ ਮਾਲਿਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਨਿੱਘੀ ਗੋਦ ਦੇ ਵਿੱਚ ਸ਼ੋਭਾਇਮਾਨ ਹੋਈ ਗੁਰੂ ਪਿਆਰੀ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਸਮੂਹ ਸਾਧ ਸੰਗਤ ਜੀ ਨੂੰ ਸਾਹਿਬ ਕਮਾਲ, ਸਰਬੰਸ ਦਾਨੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਆਗਮਨ ਪ੍ਰਕਾਸ਼ ਪਰਵ ਦੀਆਂ ਲੱਖ ਲੱਖ ਵਧਾਈਆਂ। ਘਰ ਦੇ ਵਿੱਚ ਗੁਰਪੁਰਬ ਤੇ ਦੀਪਕ ਜਲਾਣੇ ਚਾਹੀਦੇ ਹੈ, ਘਰ ਦੇ ਵਿੱਚ ਮਿਠਾਈਆਂ ਵੰਡਣੀ ਚਾਹੀਦੀਆਂ, ਆਪਣੇ ਪਰਿਵਾਰ ਦੇ ਨਾਲ ਬਹਿ ਕੇ ਉਸ ਵਾਹਿਗੁਰੂ ਦਾ ਸਿਮਰਨ ਕਰਨਾ ਚਾਹੀਦਾ ਹੈ, ਉਹ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਨਾ ਚਾਹੀਦਾ ਹੈ, ਜਿਹਨੇ ਸਾਡੇ ਵਾਸਤੇ ਆਪਣਾ ਸਰਬੰਸ ਕੁਰਬਾਨ ਕੀਤਾ ਹੋਇਆ ਹੈ।
ਗੁਰੂ ਸਾਹਿਬ ਜੀ ਨੇ ਇਹ ਜਿਹੜਾ ਖਾਲਸਾ ਪੰਥ ਸਾਜਿਆ ਹੈ, ਆਪਾਂ ਬਹੁਤ ਛੋਟੇ ਸ਼ਬਦਾਂ 'ਚ ਕਹਿ ਦਿੰਦੇ ਹਾਂ, ਅਸੀਂ ਖਾਲਸਾ ਹੈ। ਲੇਕਿਨ ਇਹ ਖਾਲਸਾ ਸ਼ਬਦ ਜਿਹੜਾ ਹੈ, ਇਹ ਖਾਲਸਾ ਦੇ ਵਿੱਚ ਖਾਲਸਾ, ਇਹਦੇ ਵਿੱਚ ਗੁਰੂ ਸਾਹਿਬ ਦੀ ਬਖਸ਼ੀ ਹੋਈ ਬਖਸ਼ੀਸ਼ ਹੈ। ਇਹ ਖਾਲਸਾ ਸ਼ਬਦ ਬਹੁਤ ਹੀ ਪਵਿੱਤਰ ਹੈ। ਇਹ ਗੁਰੂ ਸਾਹਿਬ ਜੀ ਇਹ ਖਾਲਸਾ ਤਾਂ ਬਣਾਇਆ ਹੈ ਜਦੋਂ ਦੇਸ਼, ਧਰਮ, ਮਾਨਵਤਾ ਵਾਸਤੇ ਆਪਣਾ ਪੂਰਾ ਪਰਿਵਾਰ, ਆਪਣਾ ਪੂਰਾ ਸਰਬੰਸ ਕੁਰਬਾਨ ਕੀਤਾ ਹੋਇਆ ਹੈ। ਖਾਲਸਾ ਪੰਥ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਨੇ ਸਾਜਿਆ ਹੈ, ਅੱਜ ਸਾਨੂੰ ਖਾਲਸਾ ਪੰਥ ਦੇ ਬਾਰੇ ਜੇ ਆਪਾਂ ਗੱਲ ਕਰਦੇ ਹਾਂ, ਜੇ ਗੁਰੂ ਸਾਹਿਬ ਜੀ ਦੇ 52 ਹੁਕਮਨਾਮੇ ਦੇ ਬਾਰੇ ਆਪਾਂ ਗੱਲ ਕਰਦੇ ਹਾਂ, ਤੇ ਖਾਲਸਾ ਜੀ, ਮਾਫ ਕਰਨਾ, ਆਪ ਜੀ ਤੋਂ ਬਹੁਤ ਛੋਟੀ ਹਾਂ, ਲੇਕਿਨ ਅੱਜ ਆਪ ਦੇਖਦੇ ਹੋ ਕਿ ਬਹੁਤ ਘੱਟ ਆਪਾਂ 52 ਹੁਕਮਨਾਮੇ ਤਾਂ ਬਿਲਕੁਲ ਵੀ ਨਹੀਂ, ਦੋ ਚਾਰ ਵੀ ਨਹੀਂ ਨਿਭਾ ਪਾਉਂਦੇ ਹਾਂ। ਅੱਜ ਆਪਾਂ ਉਹਨਾਂ ਦਾ, ਲੇਕਿਨ ਖਾਲਸਾ ਜੀ, ਅੱਜ ਉਹਨਾਂ ਦੇ ਸਿਧਾਂਤ ਤੇ ਚੱਲਣ ਨੂੰ ਕੋਈ ਤਿਆਰ ਨਹੀਂ ਹੈ। ਜਿਸ ਖਾਲਸਾ ਪੰਥ ਦੇ ਵਾਸਤੇ ਮਾਤਾ ਗੁਜਰ ਕੌਰ ਜੀ ਨੇ ਆਪਣੇ ਪੁੱਤਰਾਂ ਨੂੰ ਸ਼ਹੀਦ ਕੀਤਾ ਹੋਵੇ, ਜਿਸ ਖਾਲਸਾ ਪੰਥ ਦੀ ਦਸਤਾਰ ਵਾਸਤੇ ਛੋਟੇ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ ਤੇ ਬੜੇ ਸਾਹਿਬਜ਼ਾਦੇ ਬਾਬਾ ਜੁਝਾਰ ਸਿੰਘ ਜੀ, ਬਾਬਾ ਅਜੀਤ ਸਿੰਘ ਜੀ ਸ਼ਹੀਦ ਹੋਏ ਹੋ। ਅੱਜ ਵੇਖੋ, ਅੱਜ ਸਾਡਾ ਫਰਜ਼ ਬਣਦਾ ਹੈ, ਅੱਜ ਆਪਾਂ ਉਸ ਸਿੱਖੀ ਨੂੰ ਸਾਂਭ ਲੈਣਾ ਚਾਹੀਦਾ ਹੈ। ਸਾਡੇ ਬੱਚੇ ਕੇਸ਼ ਕਤਲ ਕਰਾਉਣ ਲੱਗੇ ਹਾਂ। ਬੀਬੀਆਂ ਅੱਜ ਦਮਾਲਾ ਨਹੀਂ ਸਜਾਉਂਦੀ। ਵੇਖੋ, ਦਾਸ ਬ੍ਰਾਹਮਣ ਪਰਿਵਾਰ ਦੇ ਵਿੱਚ ਜਨਮੀ ਹੈ, ਸਨਾਤਨ ਦੇ ਵਿੱਚ ਮੇਰਾ ਜਨਮ ਹੋਇਆ ਹੈ, ਲੇਕਿਨ ਜਦੋਂ ਮੈਨੂੰ 2019 ਦੇ ਵਿੱਚ ਇਹ ਪਤਾ ਲੱਗਾ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਤਿਲਕ ਜੰਝੂ ਵਾਸਤੇ ਸ਼ਹਾਦਤ ਦਿੱਤੀ, ਤੇ ਮੈਂ ਵਕਾਲਤ ਕਰਦੀ ਸੀ, ਮੈਂ ਆਪਣੀ ਵਕਾਲਤ ਛੱਡ ਕੇ ਗੁਰੂ ਕੇ ਪਾਸੇ ਲੱਗ ਗਈ ਹਾਂ। ਮੈਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪ੍ਰਚਾਰ ਦੇਸ਼ਾਂ ਵਿਦੇਸ਼ਾਂ 'ਚ ਕਰਦੀ ਹਾਂ, ਕਿਉਂਕਿ ਵੇਖੋ, ਉਹਨਾਂ ਦਾ ਕਰਜ਼ ਸਾਡੀ ਸਾਤ ਪੀੜ੍ਹੀਆਂ ਵੀ ਨਹੀਂ ਚੁਕਾ ਸਕਦੀ, ਲੇਕਿਨ ਅਸੀਂ ਉਹਨਾਂ ਦਾ ਨਾਂ ਲੈ ਕੇ ਆਪਣਾ ਫਰਜ਼ ਜ਼ਰੂਰ ਪੂਰਾ ਕਰ ਸਕਦੇ ਹਾਂ। ਤੇ ਮੈਂ ਆਪ ਜੀ ਦੇ ਰਾਹੀਂ ਇੱਕ ਜ਼ਰੂਰ ਇੱਥੇ ਇਹ ਸਟੇਜ ਤੋਂ ਗੱਲ ਕਹਾਂਗੀ, ਕਿਉਂਕਿ ਤਖਤ ਸ੍ਰੀ ਪਟਨਾ ਸਾਹਿਬ ਵਿਖੇ ਇਹ ਬਹੁਤ ਵੱਡਾ ਸਮਾਗਮ ਉਲੀਕਿਆ ਜਾ ਰਿਹਾ ਹੈ।
ਤੇ ਮੈਂ ਸਭ ਨੂੰ ਹੀ ਇਹ ਕਹਾਂਗੀ ਕਿ ਜੇ ਮੈਂ ਸਨਾਤਨ ਤੋਂ ਹੋ ਕੇ, ਜੇ ਮੈਂ ਬ੍ਰਾਹਮਣ ਪਰਿਵਾਰ ਤੋਂ ਹੋ ਕੇ, ਸਮਾਜ ਦੀ ਇੰਨੀ ਜ਼ਿਆਦਾ ਮੈਨੂੰ ਉਲਝਣਾਂ 'ਚ ਪੈ ਕੇ, ਉਹ ਸਾਰਾ ਕੁਝ ਝੱਲ ਕੇ, ਜੇ ਮੈਂ ਸਨਾਤਨ ਤੋਂ ਹੋ ਕੇ ਗੁਰੂ ਕੇ ਖਾਲਸਾ ਬਣ ਸਕਦੀ ਹਾਂ, ਜੇ ਮੈਂ ਸਨਾਤਨ ਤੋਂ ਹੋ ਕੇ ਮੈਂ ਖਾਲਸਾ ਦਾ ਪ੍ਰਚਾਰ ਕਰ ਸਕਦੀ ਹਾਂ, ਸਿੱਖੀ ਨੂੰ ਪਿਆਰ ਕਰ ਸਕਦੀ ਹਾਂ, ਤੇ ਭਾਗਾਂ ਵਾਲਿਓ, ਤੁਹਾਡਾ ਜਨਮ ਤਾਂ ਖਾਲਸਾ ਪੰਥ ਦੇ ਵਿੱਚ ਹੋਇਆ ਹੈ। ਉਹ ਖਾਲਸਾ ਪੰਥ ਜਿੱਥੇ ਬੰਦ ਬੰਦ ਕਟਵਾਏ ਗਏ, ਖੋਪੜੀਆਂ ਲੁਹਾਈਆਂ ਗਏ, ਚਰਖੜੀਆਂ ਤੇ ਚੜ੍ਹਾਏ ਗਏ, ਆਰੇ ਦੇ ਨਾਲ ਤਨ ਚਿਰਵਾਏ ਗਏ। ਇਹ ਉਹ ਸਿੱਖੀ ਹੈ। ਮੈਂ ਬਾਣੇ ਤੋਂ ਇੰਨਾ ਪਿਆਰ ਕਰਦੀ ਹਾਂ, ਜਦੋਂ ਮੈਂ ਖਾਲਸਾ ਪੰਥ ਦੇ ਵਿੱਚ ਆਈ, ਜਦੋਂ ਮੈਂ ਅੰਮ੍ਰਿਤ ਛਕਿਆ, ਤੇ ਖਾਲਸਾ ਜੀ ਸੱਚ ਮਾਣਿਓ, ਮੈਂ ਗੁਰੂ ਗੋਬਿੰਦ ਸਿੰਘ ਜੀ ਦੀ ਖਾਲਸਾ ਜਿਸ ਦਿਨ ਬਣੀ ਸੀ, ਮੈਨੂੰ ਇਹ ਮਹਿਸੂਸ ਹੋਇਆ ਸੀ ਕਿ ਮੈਂ ਇਸ ਦੇਸ਼ ਦੀ ਮਹਾਰਾਣੀ ਹਾਂ। ਇਹ ਜਿਹੜਾ ਤਾਜ ਮੇਰੇ ਸਰ ਤੇ ਆਪ ਜੀ ਦੇਖ ਰਹੇ ਹੋ, ਜਿਹੜੀ ਦਸਤਾਰ ਦੇਖ ਰਹੇ ਹੋ, ਮੈਂ ਕਹਿੰਦੀ ਹਾਂ ਗੁਰੂ ਗੋਬਿੰਦ ਸਿੰਘ ਜੀ ਨੇ ਬਹੁਤ ਵੱਡੀ ਬਖਸ਼ੀਸ਼ ਦਿੱਤੀ ਹੋਈ ਹੈ ਸਾਨੂੰ। ਲੇਕਿਨ ਅੱਜ ਆਪਾਂ ਸਭ ਕੁਝ ਭੁੱਲੇ ਬੈਠੇ ਹਾਂ। ਮਾਤਾਵਾਂ ਦੇ ਚਰਨਾਂ 'ਚ ਮੈਂ ਬੇਨਤੀ ਕਰਨੀ ਚਾਹੁੰਦੀ ਹਾਂ, ਕਿਉਂਕਿ ਮਾਤਾ ਨੂੰ ਸਭ ਤੋਂ ਵੱਡਾ ਗੁਰੂ ਕਿਹਾ ਗਿਆ ਹੈ। ਗੁਰੂ ਨਾਨਕ ਦੇਵ ਜੀ ਨੇ ਵਡਿਆਈ ਦਿੱਤੀ ਹੈ। ਗੁਰੂ ਨਾਨਕ ਦੇਵ ਜੀ ਨੇ ਕਿਹਾ ਹੈ, "ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ।" ਮਾਤਾ ਨੂੰ ਸਭ ਤੋਂ ਵੱਡਾ ਗੁਰੂ ਕਿਹਾ ਗਿਆ ਹੈ। ਜੇ ਆਪ ਜੀ ਆਪਣੇ ਬੱਚਿਆਂ ਨੂੰ ਮਹਾਂਪੁਰਖਾਂ ਬਾਰੇ, ਅੱਜ ਆਪਣੇ ਸ਼ਹੀਦਾਂ ਬਾਰੇ ਜੇ ਦੱਸੋਗੇ ਤੇ ਤੁਹਾਡੇ ਬੱਚੇ ਸ਼ੂਰਵੀਰ ਬਣਨਗੇ। ਤੁਹਾਡੇ ਬੱਚਿਆਂ ਦੇ ਅੰਦਰ ਗੁਰੂ ਗੋਬਿੰਦ ਸਿੰਘ ਜੀ ਦੇ ਸਿਧਾਂਤ ਤੇ ਚੱਲਣ ਵਾਲੇ ਗੁਣ ਆਉਣਗੇ, ਛੋਟੇ ਸਾਹਿਬਜ਼ਾਦਿਆਂ ਦੇ ਗੁਣ ਆਉਣਗੇ। ਲੇਕਿਨ ਅੱਜ ਆਪਾਂ ਵੇਖਦੇ ਹਾਂ, ਬੀਬੀਆਂ ਟਿਕਟੋਕ ਤੇ ਯੂਟਿਊਬ ਦੇ ਸੀਰੀਅਲ 'ਚ ਬਿਜ਼ੀ ਰਹਿੰਦੀਆਂ। ਮਾਂ ਨੂੰ ਸਭ ਤੋਂ ਵੱਡਾ ਗੁਰੂ ਕਿਹਾ ਗਿਆ ਹੈ ਤੇ ਆਪ ਜੀ ਦਾ ਫਰਜ਼ ਬਣਦਾ ਹੈ ਆਪਣੇ ਬੱਚਿਆਂ ਨੂੰ ਸਿੱਖੀ ਸਿਧਾਂਤ ਨਾਲ ਜੋੜਨ, ਗੁਰਬਾਣੀ ਨਾਲ ਜੋੜਨ, ਵੱਧ ਤੋਂ ਵੱਧ ਅੰਮ੍ਰਿਤ ਛਕਾਣ। ਕਿਉਂਕਿ 1 ਜਨਵਰੀ ਤੋਂ ਲੈ ਕੇ 31 ਦਸੰਬਰ ਤੱਕ ਦਾ ਇਤਿਹਾਸ, ਕੋਈ ਇੱਕ ਵੀ ਦਿਨ ਇਹੋ ਜਿਹਾ ਨਹੀਂ ਜਦੋਂ ਸਿੱਖ ਸ਼ਹਾਦਤ ਨਾ ਹੋਈ ਹਨ। ਇਹ ਸਾਡੇ ਸਿੱਖ ਸ਼ਹਾਦਤਾਂ ਦੇ ਕਰਕੇ ਅੱਜ ਸਾਡੇ ਨਿਸ਼ਾਨ ਸਾਹਿਬ 57 ਦੇਸ਼ਾਂ 'ਚ ਝੂਲਦੇ ਨੇ। ਰਾਸ਼ਟਰੀ ਧਵਜ ਜਿਹੜਾ ਇੰਗਲੈਂਡ, ਅਮਰੀਕਾ, ਕੈਨੇਡਾ, 57 ਦੇਸ਼ਾਂ ਦੇ ਵਿੱਚ ਸਾਡੇ ਨਿਸ਼ਾਨ ਸਾਹਿਬ ਰਾਸ਼ਟਰੀ ਧਵਜ ਦੇ ਨਾਲ ਝੂਲਦੇ ਨੇ।
ਇਹ ਹੈ ਸਾਡੀ ਸਿੱਖੀ, ਜਿੱਥੇ ਪੂਰੇ ਵਰਲਡ ਦੇ ਵਿੱਚ ਅੱਜ ਸਿੱਖੀ ਨੂੰ ਸਤਿਕਾਰ ਦਿੱਤਾ ਜਾਂਦਾ ਹੈ। ਇਹ ਤਾਂ ਦੁੱਖ ਦਾ ਕਾਰਨ ਹੈ ਕਿ ਸਾਡੇ ਭਾਰਤ ਦੇਸ਼ ਦੇ ਵਿੱਚ ਹੀ ਜਦੋਂ ਲੰਗਰ ਲਾਉਣ ਦੀ ਗੱਲ ਆਵੇ ਤਾਂ ਸਿੱਖ ਕੌਮ ਦੇਵਤਾ ਹਨ। ਜਦੋਂ ਆਕਸੀਜਨ ਦੀ ਗੱਲ ਆਵੇ ਤਾਂ ਵੀ ਸਾਡੇ ਸਿੱਖ ਦੇਵਤਾ ਹਨ। ਲੇਕਿਨ ਜਦੋਂ ਉਹ ਆਪਣਾ ਕੋਈ ਹੱਕ ਮੰਗਣ, ਜੇ ਉਹ ਪੰਜਾਬ ਦੇ ਪਾਣੀ ਦੀ ਗੱਲ ਕਰਨ, ਜੇ ਉਹ ਸਿੱਖ ਮੁੱਦਿਆਂ ਦੀ ਗੱਲ ਕਰਨ, ਜੇ ਉਹ ਸਿੱਖ ਜਥੇਬੰਦੀ ਦੀ ਰਿਹਾਈ ਦੀ ਗੱਲ ਕਰਨ, ਜੇ ਸਿੱਖ ਬੰਦੀਆਂ ਦੀ ਗੱਲ ਕਰਨ, ਤੇ ਉਹ ਕੀ ਆਖਦੇ ਨੇ? ਇਹ ਆਤੰਕਵਾਦੀ ਹਨ, ਇਹ ਆਤੰਕਵਾਦੀ ਖਾਲਿਸਤਾਨੀ ਹਨ। ਮੈਂ ਇਹ ਕਹਿੰਨੀ ਆ, ਇਹ ਉਹ ਕੌਮ ਹੈ ਜਿਹਦੇ ਕਾਰਨ ਅੱਜ ਭਾਰਤ ਦਾ ਨਾਮ ਪੂਰੇ ਵਿਸ਼ਵ ਦੇ ਅੰਦਰ ਹੈ। ਸਿੱਖ ਧਰਮ ਦੇ ਵਿੱਚ ਅੱਜ ਸਿੱਖ ਧਰਮ ਦਾ ਬੋਲਬਾਲਾ ਸਾਡੇ ਸ਼ਹੀਦਾਂ ਕਰਕੇ ਹੈ। ਅੱਜ ਬੱਚੇ ਸਾਡੇ ਟੀ-ਸ਼ਰਟ ਪਾ ਕੇ ਰੱਖਦੇ ਨੇ, ਕਹਿੰਦੇ ਅਸੀਂ ਇਸ ਸਿੱਖ ਦੇ ਫੈਨ ਆ, ਅਸੀਂ ਭਿੰਡਰਾਂਵਾਲੇ ਦੇ ਫੈਨ ਆ, ਅਸੀਂ ਦੀਪ ਸਿੱਧੂ ਦੇ ਫੈਨ ਆ। ਮੈਂ ਕਹਿਣਾ ਚਾਹੁੰਦੀ ਆ, ਜਿਨ੍ਹਾਂ ਦੀ ਟੀ-ਸ਼ਰਟ ਪਹਿਨਦੇ ਹੋ, ਸੰਤ ਸਿਪਾਹੀ ਬਣਨ ਦਾ ਵੀ ਸਮਰਥ ਰੱਖੋ। ਪਹਿਲਾਂ ਸੰਤ ਬਣੋ, ਗੁਰਬਾਣੀ ਨਾਲ ਜੁੜੋ, ਅੰਮ੍ਰਿਤ ਛਕੋ, ਉਹਦੇ ਬਾਅਦ ਜੇ ਲੋੜ ਪਈ ਤਾਂ ਸਿਪਾਹੀ ਬਣਨਾ ਚਾਹੀਦਾ ਹੈ। ਅੱਜ ਆਪਾਂ ਆਪਣੀ ਜ਼ਿੰਦਗੀ ਨੂੰ ਐਦਾਂ ਹੀ ਗਵਾ ਰਹੇ ਹਾਂ। ਬਹੁਤ ਮੁਸ਼ਕਿਲ ਨਾਲ ਇਹ ਜ਼ਿੰਦਗੀ ਮਿਲਦੀ ਹੈ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਇਸ ਦਰ ਤੇ ਆ ਕੇ ਲੋਕੀ ਮੰਗਦੇ ਕੀ ਹਾਂ? ਸਾਨੂੰ ਪੁੱਤਰ ਦੀ ਦਾਤ ਦਵੋ, ਸਾਨੂੰ ਧਨ ਦੌਲਤ ਐਸ਼ੋ ਆਰਾਮ ਦਵੋ। ਕੋਈ ਵਿਰਲਾ ਹੀ ਹੋਵੇਗਾ ਜੋ ਇਸ ਦਰ ਤੇ ਆ ਕੇ ਸਿਮਰਨ ਜਾਂ ਨਾਮ ਦੀ ਗੱਲ ਕਰਦਾ ਹੋਵੇਗਾ। ਖਾਲਸਾ ਜੀ, ਜਦੋਂ ਵੀ ਇਸ ਦਰ ਤੇ ਆਣਾ ਹੈ ਤੇ ਸਿਮਰਨ ਨਾਮ ਦੀ ਦਾਤ ਮੰਗ ਕੇ ਜਾਣਾ ਹੈ। ਜੇ ਤੁਸੀਂ ਗੁਰੂ ਦੀ ਭਗਤੀ ਮੰਗ ਲੋਗੇ, ਜੇ ਤੁਸੀਂ ਗੁਰੂ ਦੇ ਦਰ ਤੇ ਇੱਥੇ ਮੱਥਾ ਟੇਕ ਕੇ ਜੇ ਤੁਸੀਂ ਗੁਰੂ ਨੂੰ ਹੀ ਮੰਗ ਲੋਗੇ, ਤੇ ਤੁਹਾਨੂੰ ਕੁਝ ਮੰਗਣ ਦੀ ਲੋੜ ਨਹੀਂ ਹੈ। ਭਾਗਾਂ ਵਾਲਿਓ, ਇਹ ਸਭ ਤੋਂ ਵੱਡਾ ਖਜ਼ਾਨਾ ਹੈ। ਅੱਜ ਆਪਾਂ ਦੇਖਦੇ ਹਾਂ ਸਾਡੀ ਬੀਬੀਆਂ, ਮਾਤਾਵਾਂ, ਭਾਈ ਕਿਸੇ ਬਾਬੇ ਦੇ ਡੇਰੇ ਤੇ, ਕਿਸੇ ਪਾਖੰਡੀ ਕੇ ਡੇਰੇ ਤੇ, ਕਿਸੇ ਪੀਰ ਦੇ ਡੇਰੇ ਤੇ, ਉੱਥੇ ਜਾ ਕੇ ਕਹਿੰਦੇ ਆ ਜੀ ਸਾਡੀ ਮੁਰਾਦਾਂ ਪੂਰੀ ਕਰੋ।
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ, ਅੱਜ ਤੱਕ ਇਤਿਹਾਸ ਗਵਾਹ ਹੈ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕਦੇ ਆਪਣਾ ਸ਼ੀਸ਼ ਨਹੀਂ ਝੁਕਾਇਆ ਮੁਗਲਾਂ ਦੇ ਅੱਗੇ। ਛੋਟੇ ਸਾਹਿਬਜ਼ਾਦੇ ਸ਼ਹੀਦ ਹੋ ਗਏ, ਉਹ ਕਦੇ ਆਪਣਾ ਸ਼ੀਸ਼ ਨਹੀਂ ਝੁਕਾਇਆ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣਾ ਸ਼ੀਸ਼ ਕਲਮ ਕਰਵਾ ਦਿੱਤਾ, ਪਰ ਆਪਣਾ ਸ਼ੀਸ਼ ਨਹੀਂ ਝੁਕਾਇਆ। ਲੇਕਿਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਨਤਮਸਤਕ ਹੋ ਕੇ, ਸ਼ੀਸ਼ ਝੁਕਾ ਕੇ ਕਿਹਾ ਸੀ, "ਆਗਿਆ ਭਈ ਅਕਾਲ ਕੀ, ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ।" ਤੇ ਸਾਡੇ ਸਿੱਖ ਕਿੱਥੇ ਤੁਰੇ ਫਿਰਦੇ ਆ? ਫਿਰ ਸਾਡੀ ਸਿੱਖੀ ਨੂੰ ਕਿਹਦੀ ਨਜ਼ਰ ਲੱਗ ਗਈ ਹੈ? ਜੇ ਆਪਾਂ ਬਾਬਿਆਂ ਦੇ ਡੇਰੇ ਤੇ ਤੁਰੇ ਫਿਰਦੇ ਹਾਂ, ਜੇ ਆਪਾਂ ਬਾਬਿਆਂ ਤੋਂ ਹੀ ਮੰਗਣਾ ਹੈ, ਤੇ ਇਸ ਦਰ ਤੇ ਆਉਣ ਦੀ ਕੀ ਲੋੜ ਹੈ ਤੁਹਾਨੂੰ? ਤੁਸੀਂ ਕਹਿੰਦੇ ਹੋ ਸਾਡੇ ਤੇ ਉਸ ਬਾਬਾ ਦੀ ਮਿਹਰ ਹੈ, ਤੇ ਮੰਨਦੇ ਕਿਸੇ ਹੋ? ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ। ਓ ਭਾਗਾਂ ਵਾਲਿਓ, ਇਹ ਤਾਂ ਸਭ ਤੋਂ ਵੱਡਾ ਖਜ਼ਾਨਾ ਹੈ। ਇੱਥੇ ਹੀ ਸਾਰਾ ਕੁਝ ਮਿਲਣਾ ਹੈ, ਇਸ ਤੋਂ ਵੱਡਾ ਖਜ਼ਾਨਾ ਹੋ ਨਹੀਂ ਸਕਦਾ। ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ਰਨ 'ਚ ਆਓ, ਬਾਣੀ ਪੜ੍ਹੋ, ਬਾਣੀ ਵਿੱਚ ਰਹੋ, ਸੋਹਣੀ ਸੋਹਣੀ ਦਸਤਾਰਾਂ ਸਜਾਓ, ਦੁਮਾਲੇ ਸਜਾਓ, ਆਪਣੇ ਬੱਚਿਆਂ ਨੂੰ ਸਿੱਖੀ ਸਿਧਾਂਤ ਬਾਰੇ ਦੱਸੋ, ਕਿਉਂਕਿ ਬਹੁਤ ਸੋਹਣਾ ਸਿਧਾਂਤ ਗੁਰੂ ਸਾਹਿਬ ਨੇ ਸਾਨੂੰ ਦਿੱਤਾ ਹੋਇਆ ਹੈ। ਇਹ ਸਰ ਦਾ ਤਾਜ ਹੈ, ਭਾਵੇਂ ਲੱਖ ਸੋਨੇ ਦੀ ਟੋਪੀ ਹੋਵੇ, ਲੇਕਿਨ ਸਭ ਫਿੱਕੀ ਹੈ ਇਹਦੇ ਅੱਗੇ। ਇਹ ਦਸਤਾਰ ਤੇ ਮਾਣ ਕਰੋ। ਤੇ ਮੈਂ ਆਪ ਜੀ ਨੂੰ ਇਹੀ ਕਹਿਣਾ ਚਾਹਾਂਗੀ ਕਿ ਦੇਖੋ, ਇਹ ਜਿਹੜੀ ਸਿੱਖੀ ਹੈ, ਇਹ ਬਹੁਤ ਹੀ ਸ਼ਹਾਦਤਾਂ ਨਾਲ ਕਮਾਈ ਹੋਈ ਹੈ। ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ, ਅਸੀਂ ਕਹਿੰਦੇ ਹਾਂ, ਸੁਣਦੇ ਵੀ ਹਾਂ, ਮੈਂ ਖੜ੍ਹਾ ਉਡੀਕਾਂ ਆਪਣੇ ਸਿੰਘ ਸਰਦਾਰਾਂ ਨੂੰ, ਮੈਂ ਮਿਲਣਾ ਚਾਹੁੰਨਾ ਆਪਣੇ ਅਜੀਤ ਜੁਝਾਰਾਂ ਨੂੰ। ਮੈਂ ਚਾਰੇ ਸੁਤ ਕਿਉਂ ਵਾਰੇ, ਜਰਾ ਵਿਚਾਰਿਓ। ਭਾਗਾਂ ਵਾਲਿਓ, ਇਹ ਜਿਹੜੀ ਲਾਈਨ ਹੈ ਨਾ, ਜੇ ਤੁਹਾਨੂੰ ਇਹ ਸਮਝ ਆ ਗਈ ਨਾ, ਤੇ ਕੋਈ ਬੱਚਾ ਕੇਸ ਕਤਲ ਨਹੀਂ ਕਰਾ ਸਕਦਾ, ਕੋਈ ਸਿੱਖ ਆਪਣੀ ਦਸਤਾਰ ਸਜਾਏ ਬਿਨਾਂ ਗੁਰਦੁਆਰਾ ਸਾਹਿਬ ਨਹੀਂ ਆ ਸਕਦਾ। ਮੈਂ ਚਾਰੇ ਸੁਤ ਕਿਉਂ ਵਾਰੇ, ਜਰਾ ਵਿਚਾਰਿਓ, ਮੇਰੇ ਲਾਲਾ ਦੇ ਨਾਲ ਰਹਿ ਕੇ ਰਾਤ ਗੁਜ਼ਾਰਿਓ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਨਾ, ਮੈਂ ਚਾਰੇ ਸੁਤ ਕਿਉਂ ਵਾਰੇ, ਜਰਾ ਵਿਚਾਰਿਓ। ਇਨ ਪੁੱਤਰਨ ਕੇ ਸੀਸ ਪਰ ਵਾਰ ਦਿਏ ਸੁਤ ਚਾਰ, ਚਾਰ ਮੋਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ। ਤੇ ਭਾਗਾਂ ਵਾਲਿਓ, ਤੁਹਾਡੇ ਹਜ਼ਾਰਾਂ ਲੱਖਾਂ ਕਰੋੜਾਂ ਦੀ ਸੰਖਿਆ ਵਾਸਤੇ ਗੁਰੂ ਸਾਹਿਬ ਨੇ ਆਪਣਾ ਪਰਿਵਾਰ ਸ਼ਹੀਦ ਕਰ ਦਿੱਤਾ। ਤੁਹਾਡੇ ਚਰਨਾਂ 'ਚ ਬੇਨਤੀ ਹੈ, ਹੁਣ ਵੀ ਸਿੱਖੀ ਨੂੰ ਸਾਂਭ ਲਓ। ਹੁਣ ਲੋੜ ਹੈ ਸਿੱਖੀ ਨੂੰ ਸਾਂਭਣ ਦੀ। ਸਮੇਂ ਦਾ ਅਭਾਵ ਹੈ। ਬਹੁਤ ਮਨ ਸੀ ਆਪ ਜੀ ਦੇ ਸਾਹਮਣੇ ਬਹਿ ਕੇ ਬਹੁਤ ਸਾਰੀ ਗੱਲਾਂ ਤੇ ਗੁਰੂ ਦੀ ਸਾਖੀਆਂ ਸੁਣਾਉਣ ਦਾ, ਲੇਕਿਨ ਚਲੋ ਸਮੇਂ ਦਾ ਅਭਾਵ ਹੈ। ਫਿਰ ਕਦੇ ਗੁਰੂ ਸਾਹਿਬ ਨੇ ਸਾਨੂੰ ਮੌਕਾ ਦਿੱਤਾ ਤੇ ਜ਼ਰੂਰ ਹਾਜ਼ਰੀ ਭਰਾਂਗੇ। ਬਹੁਤ ਬਹੁਤ ਧੰਨਵਾਦ ਪ੍ਰਬੰਧਕ ਕਮੇਟੀ ਦਾ, ਬਹੁਤ ਬਹੁਤ ਧੰਨਵਾਦ ਮੇਰੇ ਪਿਤਾ ਸ਼੍ਰੀ ਗਿਆਨੀ ਤੇਜਪਾਲ ਸਿੰਘ ਜੀ ਦਾ, ਜਿਹੜੇ ਕਥਾਵਾਚਕ ਨੇ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਤੇ ਕੋਟਾਨ ਕੋਟ ਧੰਨਵਾਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ, ਜਿਨ੍ਹਾਂ ਨੇ ਮੇਰੇ ਉੱਤੇ ਕਿਰਪਾ ਕੀਤੀ ਤੇ ਉਹਨਾਂ ਦੀ ਕਿਰਪਾ ਸਦਕਾ ਹੀ ਆਪ ਜੀ ਦੇ ਦਰਸ਼ਨ ਹੋਏ। ਮੈਂ ਵੀਰ ਜੀ ਨੂੰ ਰਿਕੁਐਸਟ ਕਰਾਂਗੀ।
ਵਾਹਿਗੁਰੂ।
ਮੈਂ ਵੀਰ ਜੀ ਨੂੰ ਰਿਕੁਐਸਟ ਕਰਾਂਗੀ, ਮੇਰਾ ਬੇਟਾ ਵੀਰ ਪ੍ਰਤਾਪ ਸਿੰਘ ਖਾਲਸਾ, ਕਿਉਂਕਿ ਜਦੋਂ ਪੰਡਿਤ ਕਿਰਪਾ ਰਾਮ ਜੀ ਆਏ ਸੀ ਤੇ ਇੱਕ ਬਚਨ ਹੋਇਆ ਸੀ ਕਿ ਆਪਣੇ ਘਰ ਦੇ ਵਿੱਚ ਇੱਕ ਖਾਲਸਾ ਜ਼ਰੂਰ ਬਣਾਉਣਾ ਹੈ। ਤੇ ਮੈਂ ਆਪਣਾ ਬਚਨ ਪੂਰਾ ਕੀਤਾ ਹੈ, ਮੈਂ ਆਪਣੇ ਇੱਕ ਬੱਚੇ ਨੂੰ ਸਿੰਘ ਬਣਾਇਆ ਹੈ। ਦੇਖਣਾ ਇੱਕ ਦਿਨ ਗੁਰੂ ਗੋਬਿੰਦ ਸਿੰਘ ਜੀ ਦੇ 96 ਕਰੋੜੀ ਖਾਲਸਾ ਬਹੁਤ ਜਲਦੀ ਪੂਰੇ ਹੋਣਗੇ और पूरे भारत में नहीं, पूरे संसार में एक दिन खालसा राज बहुत जਲਦੀ ਆਏਗਾ। ਆਪ ਜੀ ਸੇ ਫਤਿਹ ਦੀ ਸਾਂਝ 1 ਮਿੰਟ ਵਾਸਤੇ ਜ਼ਰੂਰ ਹੋਏਗਾ। ਤੇ ਬੜਾ ਮਨ ਸੀ ਮੈਂ ਸੰਗਤ ਦੇ ਰੂਬਰੂ ਹੋ ਕੇ ਤੇ ਆਪ ਜੀ ਨੂੰ ਫਤਿਹ ਬੁਲਾਵਾਂ। ਆਪ ਜੀ ਇਹਨੂੰ ਵੀ ਆਸ਼ੀਸ਼ ਬਖਸ਼ੋ ਤਾਂ ਕਿ ਇਹ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰ ਸਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸਨ ਬੀਬੀ ਰਾਧਾ ਕੌਰ ਖਾਲਸਾ ਜੀ, ਜਿਨ੍ਹਾਂ ਨੇ ਆਪ ਸੰਗਤ ਦੇ ਸਾਹਮਣੇ ਗੁਰਮਤਿ ਦੀਆਂ ਬਾਣੀ ਦੀਆਂ ਗਾਥਾ ਕੀਤੀਆਂ। ਸੋ ਇਹਨਾਂ ਦੇ ਉਹਨਾਂ ਨੇ ਫਤਿਹ ਬੁਲਾਉਣੀ ਹੈ।
ਕੇ ਬਾਰੇ ਸਾਹਿਬ ਸ੍ਰੀ ਗੁਰੂ ਗ੍ਰੰਥ ਜੀ ਨੂੰ ਨਤਮਸਤਕ ਹੁੰਦਾ ਪੂਰੀ ਸਾਧ ਸੰਗਤ ਜੀ ਨੂੰ ਮੇਰਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪਰਵ ਹੈ। ਪੂਰੀ ਸਮੂਹ ਸਾਧ ਸੰਗਤ ਜੀ ਕੋ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕੇ ਆਖਰੀ ਪ੍ਰਕਾਸ਼ ਪਰਵ ਦੀ ਲੱਖ ਲੱਖ ਵਧਾਈਆਂ। ਸਮੇਂ ਦਾ ਅਭਾਵ ਹੈ, ਮੈਨੂੰ ਤੁਹਾਡੇ ਨਾਲ ਬਹੁਤ ਸੋਹਣੀ ਸੋਹਣੀ ਗੱਲਾਂ ਕਰਨੀ ਸੀ, ਪਰ ਮੈਂ ਇੱਕ ਹੀ ਅਪੀਲ ਕਰਾਂਗਾ ਪੂਰੀ ਸਮੂਹ ਸਾਧ ਸੰਗਤ ਜੀ ਕੋ, ਆਪਣੇ ਬੱਚਿਆਂ ਨੂੰ ਗੁਰਬਾਣੀ ਨਾਲ ਜੋੜੋ, ਸਿੱਖੀ ਸਿਧਾਂਤ ਨਾਲ ਜੋੜੋ, ਤਾਂ ਕਿ ਆਉਣ ਵਾਲੀ ਪੀੜ੍ਹੀ ਸੂਰਵੀਰ ਯੋਧਾ ਜ਼ਰੂਰ ਬਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਸਾਧ ਸੰਗਤ ਜੀ ਜ਼ੋਰ ਨਾਲ ਜੈਕਾਰਾ ਲਾਈਏ, ਬੋਲੇ ਸੋ ਨਿਹਾਲ।
ਬਹੁਤ ਵਧੀਆ। ਹੁਣ ਮੈਂ ਬੇਨਤੀ ਕਰਾਂਗਾ ਕਿ ਟਾਈਮ।